ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲੋ ਬਾਈ, ਆਹ ਕਬੂਤਰ ਜਿਹੜੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਆਪਣੇ ਵੱਡੇ ਕਬੂਤਰ ਨੇ ਬਾਈ। ਕਬੂਤਰ ਆਪਣੇ ਕੋਲੇ ਹੋ ਗਏ ਜ਼ਿਆਦੇ ਬਾਈ, ਇੰਨਿਆਂ ਦੀ ਤੁਹਾਨੂੰ ਪਤਾ ਬਾਈ ਸਾਂਭ ਨਹੀਂ ਹੁੰਦੀ ਜ਼ਿਆਦੇ ਕਬੂਤਰਾਂ ਦੀ। ਇਸ ਵਾਰ ਤੁਹਾਨੂੰ ਪਤਾ ਹੁਣ ਬਾਜ਼ੀਆਂ ਫੇਰ ਬਾਈ ਥੋੜ੍ਹਾ ਜਿਹਾ ਪੁਲਿਸ ਦਾ ਛਾਪਾਮਾਰੀ ਕਰਕੇ ਹੈ ਨਾ, ਬਾਜ਼ੀਆਂ ਬੰਦ ਹੋ ਗਈਆਂ ਬਾਈ। ਮੇਨ ਬਾਜ਼ੀਆਂ ਤੇ ਜਿਹੜੀਆਂ ਆਪਣੇ ਵੱਡੀਆਂ ਬਾਜ਼ੀਆਂ ਕੋਈ ਨਹੀਂ ਹੋਈਆਂ ਆਪਣੀਆਂ, ਹੈ ਨਾ। ਕਬੂਤਰ ਇਸ ਵਾਰ ਫੇਰ ਆਪਣੇ ਐਂ ਰੁਕ ਗਏ ਬਾਈ। ਘੱਟੋ ਘੱਟ 100-150 ਕਬੂਤਰ ਕਢਾਇਆ ਹੋਇਆ ਸੀ ਬਾਈ, ਉਹ ਐਂ ਬੈਠਾ ਆਪਣੇ ਕੋਲੇ। ਤੇ ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਕਬੂਤਰ, ਵੱਡੇ ਕਬੂਤਰ ਨੇ ਆਪਣੇ, ਇਹਨਾਂ ਚੋਂ ਸੇਲ ਕਰ ਦਿੰਦੇ ਹਾਂ ਕੁਛ, ਹੈ ਨਾ। Top ਕਬੂਤਰ ਨੇ ਬਾਈ, ਤੁਹਾਨੂੰ ਆਪ ਹੀ ਦਿਸ ਜਾਣਗੇ। ਇਹ ਨਰ ਨੇ ਬਾਈ ਸਾਰੇ, ਤੁਹਾਨੂੰ ਮਦੀਨਾ ਵੀ ਦਿਖਾਵਾਂਗੇ, ਠੀਕ ਆ। ਫੜ ਕੇ ਵੀ ਦਿਖਾ ਦਿੰਦੇ ਆ ਬਾਈ ਤੁਹਾਨੂੰ। ਉਧਰ ਨੂੰ ਹੋ ਜਾ ਮਾੜਾ ਜਿਹਾ। ਖੜ ਜਾ। ਪੂਰੇ ਟੌਪ ਕਬੂਤਰ ਨੇ ਬਾਈ, ਐਨ ਵੱਡੇ ਕਬੂਤਰ ਆਪਣੇ। ਆਪਣੀ ਠੱਲਾਂ ਪਾਈਆਂ ਹੋਈਆਂ ਨੇ, ਕੋਈ ਐ ਨਹੀਂ ਹੈਗਾ ਬਾਈ ਲਿਆਂਦੇ ਆ ਕਿਤੋਂ, ਸਾਰੇ ਆਪਣੇ ਕਬੂਤਰ ਆ। ਦੂਸਰੇ ਵੀ ਦਿਖਾਉਣੇ ਤੁਹਾਨੂੰ। ਆ ਪਿਓਰ ਬਾਈ ਬਿੰਦਰ ਵਾਲੇ ਆ। ਆਹ ਤੇ ਜਿਹੜੇ ਆਹ ਬਾਈ ਕਾਲੇ ਛਿੱਟ ਕੱਢਦੇ ਹੁੰਦੇ ਆ ਨਾ, ਇਹ ਬਿੰਦਰ ਵਾਲਿਆਂ ਦੀ ਨਿਸ਼ਾਨੀ ਹੈ ਕਬੂਤਰਾਂ ਦੀ ਬਾਈ। ਜਿਹੜੇ ਆ ਕਾਲੇ ਰੈਣ ਕੱਢੇ ਹੋਏ ਆ, ਇਹ ਰੱਤਾ ਕਬੂਤਰ ਆ ਬਾਈ। ਐ ਘੋੜਿਆਂ ਵਰਗੇ ਕਬੂਤਰ ਨੇ, ਪੈਰ ਦੇਖ ਲਓ, ਪੈਰ ਜਾਮਣੀ ਨੇ ਬਿਲਕੁਲ। ਜਿਹਨੇ ਵੀ ਲੈਣੇ ਆ ਬਾਈ, ਜਲਦ ਤੋਂ ਜਲਦ ਕਾਲ ਕਰ ਲਿਓ। ਵੱਡੇ ਕਬੂਤਰ ਆ ਸਾਰੇ ਇਹ ਬਾਈ, ਇਹਨਾਂ 'ਚ ਨਵਾਂ ਕੋਈ ਨਹੀਂ ਹੈਗਾ। ਇੱਕ ਅੱਧਾ ਨਵਾਂ ਛੱਡਿਆ ਹੋਊ ਜੀ, ਛੱਡਿਆ ਵੀ ਹੋਇਆ। ਪੁਰਾਣੇ ਕਬੂਤਰ ਨੇ ਬਾਈ ਆਪਣੇ ਸਾਰੇ ਇਹ ਵੱਡੇ। ਆਹ ਮਖਿਆਲ ਚੀਨਾ, ਤੁਸੀਂ ਪਤਾ ਨੀ ਚੀਨਾ ਕਹਿੰਦੇ ਹੋਵੋਗੇ। ਅੱਖਾਂ ਦੇਖੋ ਬਾਈ ਇਹਦੀਆਂ।
ਤੜਕਦੇ ਹੀ ਬਹੁਤ ਆ, ਬੱਟੂ ਕਿਹੜਾ ਫੜਿਆ ਕਦੇ। ਪੈਰ ਵੀ ਬਾਈ ਜਮਾਂ ਜਾਮਣੀ ਪੈਰ ਨੇ ਇਹਨਾਂ ਦੇ, ਲੈ ਦੇਖ ਲਓ। ਬਾਕੀ ਤੁਹਾਨੂੰ ਕਬੂਤਰੀਆਂ ਬਾਈ ਦਿਖਾ ਦਿੰਦੇ ਆ ਬਾਈ ਉਧਰੋਂ ਕੱਢ ਕੇ ਬਾਹਰ। ਲੈ ਕੱਢੀ, ਸਾਰੀਆਂ ਕੱਢ ਦੇ, ਕੋਈ ਨਾ, ਜਿਹੜੇ ਆਪਾਂ ਰੱਖਣੇ ਹੋਣਗੀਆਂ ਰੱਖ ਲਾਂ ਇੱਕ ਦੋ ਵਿੱਚੋਂ। ਬਸ ਆਪਾਂ ਇਹਨਾਂ ਚੋਂ ਬਾਈ ਥੋੜ੍ਹੀ ਜੋੜੇ ਰੱਖਣੇ ਆ, ਕਿ ਜ਼ਿਆਦੇ ਕਬੂਤਰ ਆ ਯਾਰ, ਇਹਨਾਂ ਦੀ ਬਾਈ ਸਮਾਈ ਨਹੀਂ ਹੁੰਦੀ ਹੈਗੀ, ਤੁਹਾਨੂੰ ਵੀ ਪਤਾ। ਤੇ ਮਹਾਂ ਚੱਲ ਕਿਸੇ ਭਰਾ ਨੂੰ ਚੰਗੇ ਕਬੂਤਰ ਮਿਲ ਜਾਣਗੇ। ਆਹ ਦੇਖ ਲਓ, ਜਿਹੜਾ ਵੀ ਇਹਨਾਂ ਚੋਂ ਬਾਈ ਪਸੰਦ ਆ। ਆਹ ਡੱਬੇ ਦੇਖ ਲਓ, ਉੱਡਣ ਦੀ ਆਪਣੀ ਫੁੱਲ ਗਾਰੰਟੀ ਆ ਬਾਈ ਸਾਰੇ ਕਬੂਤਰ, ਕਿਉਂਕਿ ਜਿਹੜਾ ਖਿਡਾਰੀ ਬੰਦਾ ਉਹਦੇ ਲਵੇ ਕੋਈ ਮਾੜਾ ਕਬੂਤਰ ਨਹੀਂ ਹੁੰਦਾ, ਸਾਰੇ ਚੰਗੇ ਕਬੂਤਰ ਨੇ ਬਿਲਕੁਲ। ਆਹ ਡੱਬੇ ਡੁੱਬੇ ਆ ਬਾਈ ਜਿਹੜੇ, ਇਹ ਸਾਰੇ ਕਾਕੇ ਵਾਲੇ ਕਬੂਤਰ ਆ, ਉੱਚੇ ਉੱਡਦੇ ਆ, ਫੁੱਲ ਗਾਰੰਟੀ ਵਾਲੇ ਕਬੂਤਰ ਆ। ਇਹ ਮਦੀਨਾ ਨੇ ਬਾਈ ਸਾਰੀਆਂ ਇਹ। ਕਰ ਦੇ ਬੰਦ ਫੌਜੀ, ਆ ਜਾ ਬਾਹਰੇ, ਵਗ ਜਾਣ ਦੇ ਅੰਦਰ। ਜਿਹੜੇ ਵੀ ਭਰਾ ਨੇ ਲੈਣੇ ਨੇ ਆਪਾਂ ਨੂੰ ਕਰ ਲਿਓ ਕਨੈਕਟ। ਇਹ ਸਾਰੀਆਂ ਮਦੀਨਾ ਨੇ, ਨਰ ਵੀ ਨੇ, top ਕਬੂਤਰ ਨੇ, ਵੱਡੇ ਕਬੂਤਰ ਆ, ਬੱਚਿਆਂ ਵਾਲੇ ਕਬੂਤਰ ਆ ਬਾਈ ਸਾਰੇ, ਉੱਡਣ ਵਾਲੇ ਨਹੀਂ ਹੈਗੇ। ਠੀਕ ਆ। ਆ ਇੱਧਰ ਬਾਈ ਨਰ ਆ ਸਾਰੇ, ਪਹਿਲਾਂ ਵੀ ਦਿਖਾਏ ਆਪਾਂ ਤੁਹਾਨੂੰ। ਠੀਕ ਆ ਭਰਾ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਤੇ ਕਰ ਲਿਓ ਕਨੈਕਟ ਬਾਈ ਜਿਹੜੇ ਭਰਾ ਨੇ ਲੈਣੇ ਆ। ਠੀਕ ਆ ਬਾਈ ਜੀ। ਖੜ ਜਾ। ਓਕੇ ਬਾਈ ਜੀ।